ਹਾਂਜੀ, ਕਪੂਰਥਲਾ ਪੁਲਿਸ ਵੱਲੋਂ ਅੱਜ ਇਹ ਮੈਰਾਥਨ ਅਗੇਂਸਟ ਡਰੱਗਸ ਆਰਗੇਨਾਈਜ਼ ਕੀਤੀ ਜਾ ਰਹੀ ਹੈ। ਇਹਦੇ ਵਿੱਚ ਤਕਰੀਬਨ 2000 ਦੇ ਕਰੀਬ ਬੱਚੇ ਜਿਹੜੇ ਆ ਪਾਰਟਿਸਿਪੇਟ ਕਰ ਰਹੇ ਆ ਔਰ ਉਸ ਤੋਂ ਇਲਾਵਾ ਰੈਜ਼ੀਡੈਂਟਸ ਵੀ ਹੈਗੇ ਆ। ਇਹ ਮੈਰਾਥਨ 5 ਕਿਲੋਮੀਟਰ ਦੀ ਹੈਗੀ ਹੈ ਔਰ ਇਸ ਮੈਰਾਥਨ ਤੋਂ ਬਾਅਦ ਸੱਭਿਆਚਾਰਿਕ ਪ੍ਰੋਗਰਾਮ ਵਗੈਰਾ ਵੀ ਜਦੋਂ ਇਹ ਖਤਮ ਹੋ ਜਾਏਗਾ ਹੋਏਗੀ। ਤੇ this is a marathon against drugs ਤੇ ਇੱਕ ਸੰਦੇਸ਼ ਹੈਗਾ ਸਾਰਿਆਂ ਨੂੰ ਕਿ ਜਿਹੜਾ ਸਾਡਾ ਯੂਥ ਹੈ, ਉਹਦੀ ਜਿਹੜੀ ਐਨਰਜੀ ਹੈ ਉਹ ਕੰਸਟਰਕਟਿਵ ਜਗ੍ਹਾ ਲੱਗੇ, ਦਿਸ਼ਾ 'ਚ ਲੱਗੇ ਔਰ ਇਹਦੇ ਵਿੱਚ ਨਾ ਕੇਵਲ ਪੁਲਿਸ ਜਿਹੜੀ ਹੈਗੀ ਪਰ ਸਿਵਲ ਸੁਸਾਇਟੀ ਵੀ ਆਪਣਾ ਯੋਗਦਾਨ ਪਾਵੇ।
ਇਹ ਗੱਲ ਸਾਨੂੰ ਸਪਸ਼ਟ ਕਰਦੀ ਹੈਗੀ ਕਿ ਅਸੀਂ ਸਾਰੇ ਨਸ਼ਿਆਂ ਦੇ ਖਿਲਾਫ ਇਕਜੁੱਟ ਹੋ ਕੇ ਲੜਨ ਲਈ ਤਤਪਰ ਹੈਗੇ ਆ ਤੇ ਉਹਦੀ ਜੰਗ ਦੇ ਵਿੱਚ ਅਸੀਂ ਸਾਰੇ ਇਕੱਠੇ ਹੀ ਜਿਹੜੀ ਕਾਰਵਾਈ ਕਰਾਂਗੇ। ਅੱਜ ਦੇ ਇਵੈਂਟ ਦੇ ਵਿੱਚ ਮੈਰਾਥਨ ਤੋਂ ਬਾਅਦ ਸਾਡੇ ਵੱਖ-ਵੱਖ ਜਿਹੜੇ ਖੇਡ ਹੈਗੇ ਆ, ਉਹਨਾਂ ਦਾ ਵੀ ਜਿਹੜਾ ਆਯੋਜਨ ਕੀਤਾ ਗਿਆ ਹੈਗਾ ਹੈ, ਜਿਹਦੇ ਵਿੱਚ ਟਗ ਆਫ ਵਾਰ ਵੀ ਹੋਏਗਾ, ਜਿਹਦੇ ਵਿੱਚ ਖੋ ਖੋ, ਸਟੈਪੂ, ਹੋਰ ਜਿਹੜੇ ਆਪਣੇ ਪੇਂਡੂ ਖੇਡ, ਉਹਨਾਂ ਨੂੰ ਵੀ ਅਸੀਂ ਜਿਹੜਾ ਹੋਰ ਪ੍ਰਮੋਟ ਕਰਾਂਗੇ। ਇਸ ਤੋਂ ਇਲਾਵਾ ਬੈਡਮਿੰਟਨ, ਬਾਸਕਟਬਾਲ ਤੇ ਹੋਰ ਖੇਡਾਂ ਦਾ ਵੀ ਆਯੋਜਨ ਹੈਗਾ ਹੈ। ਉਸ ਤੋਂ ਬਾਅਦ ਜਿਹੜਾ ਅੱਜ ਸੱਭਿਆਚਾਰਿਕ ਪ੍ਰੋਗਰਾਮ ਵੀ ਹੋਏਗਾ ਤੇ ਨਸ਼ਿਆਂ ਦੇ ਖਿਲਾਫ ਨਾਟਕ ਦਾ ਵੀ ਪ੍ਰੋਗਰਾਮ ਰੱਖਿਆ ਗਿਆ ਹੈਗਾ ਹੈ। ਇੱਕ ਓਥ ਟੇਕਿੰਗ ਜਿਹੜੀ ਸੈਰੇਮਨੀ ਅਤੇ ਜਿਹੜੀ ਸਿਗਨੇਚਰ ਵਾਲ ਵੀ ਅਸੀਂ ਰੱਖੀ ਹੈ, ਜਿਹਦੇ ਵਿੱਚ ਯੂਥ ਆਪੇ ਵੋਲੰਟਰੀਲੀ ਸਾਈਨ ਕਰੂਗਾ ਕਿ ਅਸੀਂ ਇਹ ਜਿਹੜਾ ਨਸ਼ਿਆਂ ਦੇ ਕੋਹੜ ਹੈ, ਇਹਦੇ ਵਿੱਚ ਅਸੀਂ ਨਹੀਂ ਵੜਾਂਗੇ ਤੇ ਅਸੀਂ ਪ੍ਰਣ ਕਰਾਂਗੇ ਕਿ ਆਪਣੇ ਨਾਲ ਦੇ ਜਿਹੜੇ ਮਿੱਤਰ ਹੈਗੇ ਆ, ਆਪਣੇ ਭਰਾ ਹੈਗੇ ਆ, ਰਿਸ਼ਤੇਦਾਰ ਹੈਗੇ ਆ, ਕਿਸੇ ਨੂੰ ਵੀ ਇਸ ਦਲਦਲ 'ਚ ਜਾਣ ਨਹੀਂ ਦੇਵਾਂਗੇ।
ਫਗਵਾੜਾ ਸਬ ਡਿਵੀਜ਼ਨ ਦੇ ਵਿੱਚ ਡਿਸਟ੍ਰਿਕਟ ਕਪੂਰਥਲਾ ਵੱਲੋਂ ਡੀਆਈਜੀ ਸਾਹਿਬ ਔਰ ਐਸਐਸਪੀ ਸਾਹਿਬ ਦੀ ਦਿਸ਼ਾ ਨਿਰਦੇਸ਼ ਤੇ ਇੱਕ ਮੈਰਾਥਨ ਨਸ਼ਿਆਂ ਦੇ ਖਿਲਾਫ ਕੀਤੀ ਜਾ ਰਹੀ ਹੈ। ਸਾਰੇ ਹੀ ਫਗਵਾੜੇ ਤੋਂ ਔਰ ਹੋਰ ਆਸ-ਪਾਸ ਦੇ ਏਰੀਆ ਤੋਂ ਸਕੂਲ ਦੇ ਬੱਚੇ, ਸਾਡੇ ਸ਼ਹਿਰ ਦੇ ਮੋਹਤਬਰ, ਸਾਰੇ ਸ਼ਹਿਰ ਨਿਵਾਸੀ ਇੱਥੇ ਪਹੁੰਚੇ ਨੇ। ਬਹੁਤ ਹੀ ਖੁਸ਼ੀ ਦਾ ਮਾਹੌਲ ਹੈ, ਸਾਰੇ ਇਸ 'ਚ ਵੱਧ ਚੜ੍ਹ ਕੇ ਹਿੱਸਾ ਲੈ ਰਹੇ ਨੇ ਤੇ ਮੈਨੂੰ ਉਮੀਦ ਹੈ ਕਿ ਇਹ ਨਸ਼ਿਆਂ ਦੇ ਖਿਲਾਫ ਇੱਕ ਬਹੁਤ ਚੰਗਾ ਸੁਨੇਹਾ ਸਾਨੂੰ ਬੜੇ ਅੱਛੇ ਰਿਜ਼ਲਟਸ ਦੇਗਾ, ਸਾਡੇ ਬੱਚਿਆਂ ਦੇ ਬਹੁਤ ਪੋਜ਼ਿਟਿਵ ਰਿਜ਼ਲਟਸ।
ਤੇ ਮੈਡਮ, ਯੰਗਸਟਰ ਪੀੜ੍ਹੀ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਯੰਗਸਟਰਸ ਨੂੰ ਇਹ ਹੈ ਜੀ, ਜਿਹੜਾ ਇਹ ਮਿਸਪਰਸੈਪਸ਼ਨ ਹੈ ਕਿ ਸ਼ਾਇਦ ਨਸ਼ਿਆਂ ਦੇ ਨਾਲ ਕੋਈ ਫਨ ਹੁੰਦਾ ਹੈ। ਫਨ ਸਪੋਰਟਸ ਐਕਟੀਵਿਟੀਜ਼ 'ਚ ਵੀ ਹੋ ਸਕਦਾ ਹੈ, ਫਨ ਹੈਲਦੀ ਐਕਟੀਵਿਟੀਜ਼ 'ਚ ਵੀ ਹੋ ਸਕਦਾ ਹੈ ਤੇ ਅਸੀਂ ਸਾਰੇ ਆਪਣੀ ਜਿਹੜੀ ਨਵੀਂ ਪੀੜ੍ਹੀ ਹੈ ਉਹਨੂੰ ਬਚਾਉਣ ਦੀ ਖਾਤਰ ਹੀ ਇੱਕ ਐਫਰਟ ਕਰ ਰਹੇ ਹਾਂ ਤੇ ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ ਕਿ ਸਾਰੇ ਸ਼ਹਿਰ ਦਾ ਬਹੁਤ ਅੱਛਾ ਸਪੋਰਟ ਮਿਲ ਰਿਹਾ ਹੈ।
And today I have come to participate in this marathon to represent my school, Saint Soldier Divine Public School, Hadiabad, Phagwara, and many school has come to participate in this marathon. ਇਹ ਮੈਰਾਥਨ ਪੁਲਿਸ ਕਮੇਟੀ ਵੱਲੋਂ ਕਰਵਾਈ ਜਾ ਰਹੀ ਹੈ ਤੇ ਮੈਰਾਥਨ ਵਿੱਚ ਇੱਕ ਤਾਂ ਬਹੁਤ ਵਧੀਆ ਉਹਨਾਂ ਨੇ ਉਹ ਸਾਰਾ ਕੁਝ ਕੀਤਾ ਹੋਇਆ ਆ, ਅਰੇਂਜ ਕੀਤਾ ਆ ਤੇ ਉਹਨਾਂ ਨੇ ਮੈਂ ਤਾਂ ਉਹ ਇਹ ਮੈਰਾਥਨ ਇਸ ਲਈ ਕਰਵਾਈ ਜਾ ਰਹੀ ਹੈ ਕਿ ਉਹ ਪੁਲਿਸ ਕਮੇਟੀ ਇਹ ਉਹਨਾਂ ਨੂੰ ਸਮਝਾਉਣਾ ਚਾਹੁੰਦੀ ਆ ਕਿ ਸਾਰੇ ਨੌਜਵਾਨ ਪੀੜ੍ਹੀ ਨਸ਼ੇ ਤੋਂ ਦੂਰ ਰਵੇ ਤੇ ਸਾਰੇ ਜਣੇ ਫਿਜ਼ੀਕਲ ਐਕਟੀਵਿਟੀ ਵੱਲ ਧਿਆਨ ਦੇਣ, ਜਿਸ ਕਾਰਨ ਉਹਨਾਂ ਦੀ ਫਿਜ਼ੀਕਲ ਸਟਰੈਂਥ ਸਟਰੋਂਗ ਬਣੇ।